ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣਦੇ ਹੀ ਹਾਂ, ਪਿਛਲੇ ਦਿਨਾਂ ਦੇ ਅੰਦਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜਿਹੜੇ ਕਾਬਜ ਪ੍ਰਬੰਧਕ ਨੇ, ਜਿਹੜਾ ਪ੍ਰਧਾਨ ਹੈ ਸਰਦਾਰ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਤੇ ਇਹਨਾਂ ਦੇ ਜਿਹੜੇ ਸਾਥੀ ਹੈ, ਉਹਨਾਂ ਵੱਲੋਂ ਨੀਚਲੇ ਪੱਧਰ ਦੀ ਸਿਆਸਤ ਕਰਦੇ ਹੋਏ, ਟੁੱਚੀ ਸਿਆਸਤ ਮੈਂ ਕਹਿੰਦਾ ਕਰਦੇ ਹੋਏ, ਗੰਦੀ ਰਾਜਨੀਤੀ ਖੇਡਦੇ ਹੋਏ, ਆਪਣੀ ਚੋਰੀਆਂ ਚਕਾਰੀਆਂ ਛੁਪਾਉਣ ਵਾਸਤੇ, ਆਪਣੀਆਂ ਕਾਲੀਆਂ ਕਰਤੂਤਾਂ ਛੁਪਾਉਣ ਵਾਸਤੇ, ਆਪਣੀ ਕੌਮ ਨਾਲ ਕੀਤੀਆਂ ਗੱਦਾਰੀਆਂ ਛੁਪਾਉਣ ਵਾਸਤੇ ਇੱਕ ਜਿਹੜਾ ਗਰੀਬ ਸਿੱਖ ਹੈ, ਜਿਹੜਾ ਗੁਰੂ ਘਰ ਦੀ ਸੇਵਾ ਕਰ ਰਿਹਾ ਸੀਗਾ, ਹੈਡ ਗ੍ਰੰਥੀ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਗਿਆਨੀ ਦਿਲਬਾਗ ਸਿੰਘ ਜੀ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਇੱਕ ਨੀਚਲੇ ਪੱਧਰ ਦੀ ਸਿਆਸਤ ਖੇਡਦੇ ਹੋਏ ਆਪਣੇ ਆਪ ਨੂੰ ਬਚਾਉਣ ਵਾਸਤੇ ਹਰਮੀਤ ਸਿੰਘ ਕਾਲਕਾ ਅਤੇ ਜਗਦੀਪ ਕਾਹਲੋਂ ਨੇ ਗਿਆਨੀ ਦਿਲਬਾਗ ਸਿੰਘ ਜੀ ਨੂੰ ਨੌਕਰੀ ਤੋਂ ਕੱਢ ਦਿੱਤਾ। ਮੈਂ ਇਸ ਮੁਤੱਲਕ ਹਰਮੀਤ ਕਾਲਕਾ ਨੂੰ ਅਤੇ ਜਗਦੀਪ ਕਾਹਲੋਂ ਨੂੰ ਇੱਕ ਸਵਾਲ ਕਰਨਾ ਚਾਹਾਂਗਾ, ਉਹ ਥੋੜਾ ਪਿੱਛੇ ਲੈ ਕੇ ਜਾਣਾ ਚਾਹਾਂਗਾ। ਤਾਂ ਤੁਹਾਡੀ ਪਾਰਦਰਸ਼ਤਾ ਕਿੱਥੇ ਜਾਂਦੀ ਹੈ ਜਦ ਗਿਆਨੀ ਹਰਨਾਮ ਸਿੰਘ, ਜਿਹੜੇ ਹੈੱਡ ਗ੍ਰੰਥੀ ਹੈ ਗੁਰਦੁਆਰਾ ਸੀਸਗੰਜ ਸਾਹਿਬ ਦੇ, ਉਹ ਪਿੰਡ ਕਾਸ਼ੀਪੁਰ ਜਾ ਕੇ, ਜਿਹੜਾ ਦੁਰਗਾਪੁਰ ਹੈ ਉੱਥੇ ਜਾ ਕੇ, ਜਿਹੜਾ ਉਹਨਾਂ ਦਾ ਪਿੰਡ ਹੈ ਉੱਥੇ ਜਾ ਕੇ ਸੰਗਤ ਨਾਲ ਮਿਸਬਿਹੇਵ ਕਰਦੇ ਹੈ, ਸੰਗਤ ਨੂੰ ਗਾਲਾਂ ਕੱਢਦੇ ਹੈ, ਗੁੰਡਾਗਰਦੀ ਕਰਾਉਂਦੇ ਆ, ਗੁਰੂ ਘਰ ਦੇ ਅੰਦਰ ਸਟੇਜ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦੀ ਵੀਡੀਓ ਵੀ ਸਾਹਮਣੇ ਆਉਂਦੀ ਹੈ, ਤੁਸੀਂ ਵੀ ਵੇਖੀ ਹੈ ਕਿਸ ਤਰ੍ਹਾਂ ਉਹ ਨਸ਼ੇ ਦੇ ਅੰਦਰ ਕਿਸੇ ਪਰਿਵਾਰ ਨੂੰ ਗਾਲਾਂ ਕੱਢ ਰਹੇ ਸੀਗੇ। ਪਿਛਲੇ ਦਿਨਾਂ ਦੇ ਅੰਦਰ ਉਹਨਾਂ ਨੇ ਬੀਜੇਪੀ ਦੀ ਸਟੇਜ ਤੇ ਜਾ ਕੇ ਬੀਜੇਪੀ ਵਾਸਤੇ ਵੋਟਾਂ ਮੰਗੀਆਂ, ਤਾਂ ਤੁਹਾਡੀ ਪਾਰਦਰਸ਼ਤਾ ਕਿੱਥੇ ਗਈ ਸੀਗੀ? ਤਾਂ ਤੁਸੀਂ ਗਿਆਨੀ ਹਰਨਾਮ ਸਿੰਘ ਤੇ ਐਕਸ਼ਨ ਕਿਉਂ ਨਹੀਂ ਲਿਆ? ਤਾਂ ਤੁਸੀਂ ਕੋਈ ਕਾਰਵਾਈ ਕਰਦੇ ਹੋਏ ਗਿਆਨੀ ਹਰਨਾਮ ਸਿੰਘ ਨੂੰ ਨੌਕਰੀ ਤੋਂ ਬੇਦਖਲ ਕਿਉਂ ਨਹੀਂ ਕੀਤਾ? ਤੁਹਾਡੇ ਕੋਲ ਤਾਂ ਸੰਗਤ ਵੀ ਆਈ ਸੀਗੀ ਰੁਦਰਪੁਰ ਤੋਂ, ਦੁਰਗਾਪੁਰ ਤੋਂ ਚੱਲ ਕੇ, ਕਾਸ਼ੀਪੁਰ ਤੋਂ, ਤਾਂ ਤੁਸੀਂ ਕਿਉਂ ਨਹੀਂ ਐਕਸ਼ਨ ਲਿਆ ਗਿਆਨੀ ਹਰਨਾਮ ਸਿੰਘ ਜੀ ਤੇ? ਇੱਥੋਂ ਹੀ ਤੁਹਾਡੀ ਦੋਗਲੀ ਨੀਤੀ, ਤੁਹਾਡੀਆਂ ਗੰਦੀਆਂ ਸਿਆਸਤਾਂ, ਨੀਚਲੇ ਪੱਧਰ ਦੀ ਸਿਆਸਤ, ਟੁੱਚੀ ਸਿਆਸਤ ਦਾ ਸੰਗਤ ਦੇ ਸਾਹਮਣੇ ਆਂਦੀ ਹੈ ਕਿ ਜਿਹੜਾ ਹੈਡ ਗ੍ਰੰਥੀ ਤੁਹਾਡੀ ਜੇਬਾਂ ਭਰੇ, ਜਿਹੜਾ ਹੈਡ ਗ੍ਰੰਥੀ ਤੁਹਾਡੇ ਰਾਜ ਦਬਾ ਕੇ ਰੱਖੇ, ਉਸ ਹੈਡ ਗ੍ਰੰਥੀ ਦਾ ਤੁਸੀਂ ਸਾਥ ਦਿਓਗੇ। ਜਿਸ ਹੈਡ ਗ੍ਰੰਥੀ ਨੂੰ ਕੋਈ ਲੈਣਾ ਦੇਣਾ ਨਹੀਂ ਸਿਆਸਤ ਦੇ ਨਾਲ, ਉਸ ਹੈਡ ਗ੍ਰੰਥੀ ਦੀ ਤੁਸੀਂ ਬੜੀ ਚਲਾਕੀ ਦੇ ਨਾਲ, ਆਪਣੀ ਸੋਚੀ ਸਮਝੀ ਗੰਦੀ ਰਾਜਨੀਤੀ ਦੇ ਨਾਲ ਡਿਊਟੀ ਬੰਦ ਕਰ ਦੋਗੇ, ਉਹਨੂੰ ਨੌਕਰੀ ਤੋਂ ਬੇਦਖਲ ਕਰ ਦਿਓਗੇ। ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਜੀ ਤੇ ਤੁਹਾਡੇ ਸਾਥੀ ਵੀ ਸੁਣ ਲੈਣ, ਨੌਕਰੀ ਤੋਂ ਬੇਦਖਲ ਦਾ ਹੋਣਾ ਉਹ ਗਿਆਨੀ ਦਿਲਬਾਗ ਸਿੰਘ ਦਾ ਨਹੀਂ ਬਣਦਾ, ਤੁਹਾਡਾ ਬਣਦਾ ਹੈ। ਤੁਹਾਡੀ ਕਮੇਟੀ ਭੰਗ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਸ਼ਰੇਆਮ ਰੋਜ਼ ਬਿਨਾਂ ਨਾਗਾ ਹਰ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਹੈ, ਉਹਦੀ ਉਲੰਘਣਾ ਕਰ ਰਹੇ ਹੋ। ਭਾਵੇਂ ਉਹ ਬਾਲ ਦਿਵਸ ਨੂੰ ਲੈ ਕੇ ਹੋਏ, ਭਾਵੇਂ ਉਹ ਗੁਰੂ ਨਾਨਕ ਸਾਹਿਬ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਜਿਹੜਾ ਤੁਸੀਂ ਝੂਠ ਬੋਲਿਆ ਕਿ ਅਸੀਂ ਨਗਰ ਕੀਰਤਨ ਦਿੱਲੀ ਤੋਂ ਦਿੱਲੀ ਕਮੇਟੀ ਲੈ ਕੇ ਜਾ ਰਹੀ ਹੈ ਪਾਕਿਸਤਾਨ, ਤੁਸੀਂ ਸੋਨਾ ਇਕੱਠਾ ਕੀਤਾ, ਪੈਸੇ ਇਕੱਠੇ ਕੀਤੇ, ਜਿਹਦਾ ਤੁਸੀਂ ਅੱਜ ਤੱਕ ਹਿਸਾਬ ਨਹੀਂ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ, ਆਦੇਸ਼ ਹੋਇਆ ਸੀਗਾ ਕਿ ਵੱਡੇ ਵੱਡੇ ਹੋਰਡਿੰਗ ਲਾ ਕੇ ਉਹਦਾ ਹਿਸਾਬ ਦਿੱਲੀ ਸੰਗਤ ਨੂੰ ਦਿੱਤਾ ਜਾਏ, ਪਰ ਅੱਜ ਤੱਕ ਤੁਸੀਂ ਪਾਲਣਾ ਨਹੀਂ ਕੀਤੀ। ਤੁਸੀਂ ਬਾਲ ਦਿਵਸ ਦਾ ਆਦੇਸ਼ ਜਿਹੜਾ ਆਇਆ ਕਿ ਵੀਰ ਬਾਲ ਦਿਵਸ ਨਹੀਂ ਬਣਾਉਣਾ, ਫਿਰ ਵੀ ਤੁਸੀਂ ਆ ਸਰਕਾਰਾਂ ਨਾਲ ਮਿਲ ਕੇ ਵੀਰ ਬਾਲ ਦਿਵਸ ਬਣਾਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਤੁਸੀਂ ਔਂਕੜ ਪਾਏ, ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਕਮੇਟੀ ਬਣੀ ਸੀ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਜਿਹੜਾ ਇੱਕ ਪਤਿਤ ਸਿੱਖ ਹੈ, ਜਿਹੜਾ ਇੱਕ ਸਿੱਖ ਦਾੜ੍ਹੀ ਕਰਦਾ ਹੈ, ਰੰਗਦਾ ਹੈ, ਕੁਰਹਿਤੀਆਂ ਕਰਦਾ ਹੈ, ਜਿਹੜਾ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਬੈਠਣ ਜੋਗਾ ਵੀ ਨਹੀਂ, ਉਹ ਮਨਜਿੰਦਰ ਸਿੰਘ ਸਿਰਸੇ ਨੂੰ ਤੁਸੀਂ ਲਾਲ ਕਿਲੇ ਦੀ ਸਟੇਜ ਤੇ ਬੁਲਾ ਕੇ ਸਿਰੋਪਾਉ ਵੀ ਦਿੱਤਾ, ਉਹਨੂੰ ਸਟੇਜ ਵੀ ਦਿੱਤੀ। ਇਹ ਸਾਰੀਆਂ ਗੱਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਲਟ ਨੇ, ਇਹਦੀ ਤੁਸੀਂ ਉਲੰਘਣਾ ਕੀਤੀ ਹੈ। ਭੰਗ ਤਾਂ ਤੁਹਾਡੀ ਕਮੇਟੀ ਹੋਣੀ ਚਾਹੀਦੀ ਹੈ। ਬੜੀਆਂ ਵੱਡੀਆਂ ਲਿਸਟਾਂ ਨੇ ਮੇਰੇ ਕੋਲ ਸਰਦਾਰ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਜੀ, ਜੇ ਮੈਂ ਖੋਲਣ ਤੇ ਆ ਤੇ ਚੀਕਾਂ ਮਾਰੋਗੇ ਤੁਸੀਂ ਕਿ ਇਹ ਮੈਂ ਕੀ ਕੀ ਖੋਲ ਰਿਹਾ ਤੇ ਮੈਂ ਕੀ ਕੀ ਬੋਲ ਰਿਹਾ। ਮੈਨੂੰ ਸਭ ਪਤਾ ਹੈ ਜੋ ਤੁਸੀਂ ਆਏ ਦਿਨ ਚੌਵੀ ਘੰਟੇ ਦਿੱਲੀ ਕਮੇਟੀ ਦੇ ਦਫ਼ਤਰ ਵਿੱਚ ਹੋ ਰਿਹਾ ਹੈ ਜਾਂ ਇੰਸਟੀਚਿਊਟ ਸਕੂਲ ਦੇ ਵਿੱਚ ਹੋ ਰਿਹਾ, ਮੇਰੇ ਕੋਲ ਇੱਕ ਇੱਕ ਰਿਪੋਰਟ ਹੈ। ਜੇ ਮੈਂ ਖੋਲਣ ਤੇ ਆਇਆ ਤੇ ਚੀਕਾਂ ਵੱਜਣੀਆਂ ਤੁਹਾਡੀਆਂ। ਇਹ ਕੋਝੀ ਸਿਆਸਤ ਕਰਨਾ ਬੰਦ ਕਰ ਦਿਓ। ਤੁਹਾਡਾ ਲੈਵਲ ਤੇ ਇੱਥੋਂ ਹੀ ਪਤਾ ਲੱਗ ਜਾਂਦਾ ਹੈ, ਤੁਹਾਡੇ ਭਰਾ ਦਾ ਘਰ ਟੁੱਟ ਜਾਂਦਾ ਹੈ, ਸਰਕਾਰ ਆ ਕੇ ਪੰਜਾਹ ਪਰਸੈਂਟ ਘਰ ਤੋੜ ਜਾਂਦੀ ਹੈ, ਪੂਰਾ ਦਿੱਲੀ ਕਮੇਟੀ ਦਾ ਸਟਾਫ ਤੁਸੀਂ ਉੱਥੇ ਲਾ ਦਿੰਦੇ ਹੋ, ਤਾਂ ਵੀ ਤੁਸੀਂ ਆਪਣੇ ਭਰਾ ਦਾ ਘਰ ਨਹੀਂ ਬਚਾ ਪਾਏ। ਤੁਸੀਂ ਕੌਮ ਦੀ ਬਾਗਡੋਰ ਕਿੱਥਾਂ ਸਾਂਭੋਗੇ? ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਮੋਦੀ ਜੀ ਜਿੰਦਾਬਾਦ, ਅਮਿਤ ਸ਼ਾਹ ਜੀ ਜਿੰਦਾਬਾਦ, ਜਿਹੜਾ ਮਰਜ਼ੀ ਪ੍ਰੋਗਰਾਮ ਹੋਏ ਦਿੱਲੀ ਕਮੇਟੀ ਦਾ, ਕੋਈ ਵੀ ਸ਼ਤਾਬਦੀ ਮਨਾ ਲਓ, ਕੋਈ ਵੀ ਗੁਰਪੁਰਬ ਮਨਾ ਲਓ, ਤੁਹਾਡੇ ਮੂੰਹ ਚੋਂ ਇੱਕ ਲਫ਼ਜ਼ ਜ਼ਰੂਰ ਨਿਕਲਦਾ, ਮੋਦੀ ਜਿੰਦਾਬਾਦ, ਅਮਿਤ ਸ਼ਾਹ ਜਿੰਦਾਬਾਦ। ਉਸ ਤੋਂ ਬਾਵਜੂਦ ਵੀ ਤੁਸੀਂ ਆਪਣੇ ਭਰਾ ਦਾ ਘਰ ਨਹੀਂ ਬਚਾ ਪਾਏ। ਤੁਸੀਂ ਆਪਣਾ ਲੈਵਲ ਦੇਖ ਲਓ, ਕਿੱਥੇ ਖੜੇ ਹੋ ਤੁਸੀਂ। ਕੌਮ ਦੀ ਬਾਗਡੋਰ ਕੀ ਸਾਂਭੋਗੇ, ਕੌਮ ਦਾ ਕੀ ਸਵਾਰੋਗੇ? ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਪਹਿਲੇ ਕਿ ਤੁਸੀਂ ਕਿੱਥੇ ਖੜੇ ਹੋ। ਅੱਜ ਬੀਜੇਪੀ ਵੀ ਜਾਣਦੀ ਹੈ ਕਿ ਤੁਹਾਡੀ ਔਕਾਤ ਕੀ ਹੈ, ਤੁਸੀਂ ਕਿੰਨੇ ਪਾਣੀ 'ਚ ਹੋ। ਤੁਸੀਂ ਆਪਣੇ ਭਰਾ ਦਾ ਘਰ ਨਹੀਂ ਬਚਾ ਪਾਏ, ਕੌਮ ਨੂੰ ਕਿੱਦਾਂ ਬਚਾਓਗੇ? ਸੋ ਹਰਮੀਤ ਸਿੰਘ ਕਾਲਕਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਮੈਂ ਤੁਹਾਡੀ ਕੰਪਲੇਂਟ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਕਰਾਂਗਾ। ਜੋ ਕਰਤੂਤਾਂ ਤੁਸੀਂ ਦਿੱਲੀ ਕਮੇਟੀ ਤੇ ਬੈਠ ਕੇ ਕਰ ਰਹੇ ਹੋ, ਇੱਕ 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 ਗੱਲ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਲਿਖਾਂਗਾ, ਦੱਸਾਂਗਾ, ਔਰ ਮੈਂ ਆਸ ਕਰਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਵੱਲੋਂ ਕਾਰਵਾਈ ਹੋਏਗੀ, ਉਹ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕਰਕੇ ਧਾਰਮਿਕ ਜੋ ਰਵਾਇਤਾਂ ਅਨੁਸਾਰ ਸਜ਼ਾ ਬਣਦੀ ਆ ਉਹ ਮਿਲੇਗੀ। ਸੋ ਹਰਮੀਤ ਸਿੰਘ ਕਾਲਕਾ ਜੀ, ਹੁਣ ਤਿਆਰ ਰਹੋ, ਕਿਉਂਕਿ ਪਹਿਲਾਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀਗਾ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਕਹਿੰਦੇ ਨਾ ਥਾਣੇਦਾਰ ਚੋਰਾਂ ਨਾਲ ਮਿਲ ਜਾਏ ਤੇ ਚੋਰ ਖੁੱਲ੍ਹੇਆਮ ਚੋਰੀ ਕਰਦੇ ਆ। ਉਹ ਜਿਹੜੇ ਜਥੇਦਾਰ ਜੀ ਸੀਗੇ, ਉਹ ਬੜੀ football football match, friendly match Delhi committee ਦੇ ਜਥੇਦਾਰ ਸਾਹਿਬ ਦੇ ਵਿੱਚ ਚੱਲ ਰਿਹਾ ਸੀਗਾ, ਪਰ ਹੁਣ ਨਹੀਂ ਬਖਸ਼ੇ ਜਾਓਗੇ। ਹੁਣ ਜਿਹੜਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਾਬਜ਼ ਹੋਇਆ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਉਹ ਕੌਮ ਦਾ ਜਥੇਦਾਰ ਹੈ, ਉਹ ਸਿੱਖਾਂ ਦਾ ਜਥੇਦਾਰ ਹੈ, ਉਹ ਸੱਚ ਦਾ ਜਥੇਦਾਰ ਹੈ। ਮੈਂ ਆਸ ਕਰਦਾ ਕਿ ਤੁਹਾਡੇ ਵਰਗੇ ਚੋਰਾਂ ਦੇ ਉੱਤੇ ਮੇਰੀ ਚਿੱਠੀ ਲਿਖਣ ਤੋਂ ਬਾਅਦ ਕਾਰਵਾਈ ਜ਼ਰੂਰ ਹੋਏਗੀ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਚਿੱਠੀ ਲਿਖ ਰਿਹਾ ਔਰ ਅੱਜ ਹੀ ਲਿਖ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।